ਲੁਧਿਆਣਾ ਦੇ ਵਿੱਚ ਕਿਸਾਨ ਦੇ ਸੁਸਾਈਡ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਵੱਲੋਂ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਲੁਧਿਆਣਾ ਪੁਲਿਸ ਦੇ ਵੱਲੋਂ ਇੱਕ ਲਿਖਤੀ ਨੋਟਿਸ ਜਾਰੀ ਕੀਤਾ ਗਿਆ ਹੈ। ਲੁਧਿਆਣਾ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਬੱਦੋਵਾਲ ਸਕੂਲ ਦੀ ਛੱਤ ਡਿੱਗਣ ਤੋਂ ਬਾਅਦ ਹੁਣ ਕਿਸਾਨਾਂ ਨੂੰ ਇੱਕ ਲਿਖਤੀ ਰੂਪ ਦੇ ਵਿੱਚ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਸਾਨਾਂ ਨੂੰ ਇਸ ਜਗ੍ਹਾ ਤੋਂ ਧਰਨਾ ਚੁੱਕ ਕੇ ਦੂਸਰੀ ਜਗ੍ਹਾ ਦੇ ਉੱਪਰ ਧਰਨਾ ਲਗਾਉਣ ਦੇ ਲਈ ਕਿਹਾ ਹੈ। ਪਰ ਦੂਜੇ ਪਾਸੇ ਕਿਸਾਨ ਪ੍ਰਸ਼ਾਸਨ ਦੀ ਇਸ ਗੱਲ ਤੋਂ ਸਹਿਮਤ ਨਜ਼ਰ ਨਹੀਂ ਆ ਰਹੇ ਹਨ। ਪੁਲਿਸ ਅਧਿਕਾਰੀ ਨੇ ਕਿਹਾ ਕਿ ਲੁਧਿਆਣਾ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇੱਕ ਸਕੂਲ ਦੀ ਛੱਤ ਡਿੱਗੀ ਅਤੇ ਇੱਕ ਅਧਿਆਪਕਾ ਦੀ ਮੌਤ ਹੋ ਗਈ, ਜਿਸ ਦੇ ਚਲਦਿਆਂ ਹੁਣ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਵੀ ਲਿਖਤੀ ਨੋਟਿਸ ਦਿੱਤਾ ਗਿਆ ਹੈ ਕਿ ਕਿਸਾਨ ਵੀਰ ਬਣ ਰਹੇ ਹਾਈਵੇ ਨੂੰ ਖਾਲੀ ਕਰ ਦੇਣ।
ਜੀ ਦੇਖੋ, ਕੱਲ੍ਹ ਜਿਹੜੀ ਸਕੂਲ ਦੇ ਵਿੱਚ ਇੰਸੀਡੈਂਟ ਹੋਇਆ, ਬਹੁਤ ਹੀ ਅਨਫੋਰਚੂਨੇਟ ਹੋਇਆ ਹੈਗਾ, ਲੇਕਿਨ ਇਹ ਗੱਲਾਂ ਸਾਡੇ ਧਿਆਨ ਦੇ ਵਿੱਚ ਸੀਗੀਆਂ, ਜਿਸ ਰਿਗਾਰਡਿੰਗ ਮੇਰੇ ਵੱਲੋਂ ਜਿਹੜੇ ਹੈਗੇ ਆ ਇਹਨਾਂ ਦੇ ਪ੍ਰਧਾਨ ਨੇ ਲੁਧਿਆਣਾ ਦੇ, ਉਹਨਾਂ ਨਾਲ ਜਿਹੜੇ ਇਹਨਾਂ ਦੀ ਟੀਮ ਹੈਗੀ, ਉਹਨਾਂ ਨਾਲ ਬੈਠ ਕੇ ਉਹਨਾਂ ਨੂੰ ਸਮਝਾਇਆ ਵੀ ਕੀਤਾ, ਗੱਲ ਵੀ ਕੀਤੀ ਗਈ ਹੈਗੀ ਹੈ ਕਿ ਰੋਡ ਦੀ ਕੰਸਟਰਕਸ਼ਨ ਵਗੈਰਾ ਚੱਲ ਰਹੀ ਹੈਗੀ ਹੈ। ਰੀਸੈਂਟਲੀ ਦੋ ਇੰਸੀਡੈਂਟ ਵੀ ਰਿਪੋਰਟ ਹੋਏ ਸੀ ਸਾਡੇ ਕੋਲ ਥਾਣੇ। ਉਹ ਗੱਡੀਆਂ ਵਾਲੇ ਜਾ ਰਹੇ ਸੀ, ਗਰਮ ਲੁੱਕ ਪੈ ਰਹੀ ਸੀ, ਗੱਡੀਆਂ ਦੇ ਉੱਤੇ ਗਿਰਨ ਕਰਕੇ ਨੁਕਸਾਨ ਹੋ ਗਿਆ। ਫੋਰਚੂਨੇਟਲੀ ਕੋਈ ਪੈਦਲ ਜਾਂਦਾ ਵਿਅਕਤੀ ਨਾਲ ਇਹੋ ਜਿਹਾ ਹਾਦਸਾ ਨਹੀਂ ਹੋਇਆ, ਜਿਸ ਸੰਬੰਧੀ ਇੱਕ ਮੇਰੇ ਵੱਲੋਂ ਰਿਟਨ ਕਮਿਊਨੀਕੇਸ਼ਨ ਜਿਹੜੀ ਹੈਗੀ ਹੈ, ਉਹ ਵੀ ਇਹਨਾਂ ਨਾਲ ਸਾਂਝੀ ਕੀਤੀ ਗਈ ਸੀ, ਜਿਹਦੇ ਵਿੱਚ ਦੱਸਿਆ ਗਿਆ ਇਹਨਾਂ ਨੂੰ ਕਿ ਮਾਣਯੋਗ DC ਸਾਹਿਬ ਵੱਲੋਂ Honourable High Court, Supreme Court ਦੀ ਡਾਇਰੈਕਸ਼ਨਸ ਤੋਂ ਬਾਅਦ ਇੱਕ ਸਾਡੇ ਲੁਧਿਆਣੇ ਦੇ ਵਿੱਚ ਪ੍ਰਦਰਸ਼ਨ ਕਰਨ ਲਈ ਜਗ੍ਹਾ ਨਿਰਧਾਰਿਤ ਕੀਤੀ ਗਈ ਹੈਗੀ, ਵਰਧਮਾਨ ਦੇ ਚੰਡੀਗੜ੍ਹ ਰੋਡ ਵਰਧਮਾਨ ਫੈਕਟਰੀ ਦੇ ਬਿਲਕੁਲ ਉਲਟ ਹੈਗੀ ਹੈ। ਉੱਥੇ ਉਹ ਪੀਸਫੁਲੀ ਆਪਣਾ ਪ੍ਰੋਟੈਸਟ ਜਿਹੜਾ ਵੀ ਹੈ ਡੈਮੋਨਸਟ੍ਰੇਸ਼ਨ ਕਰ ਸਕਦੇ ਹੈਗੇ ਆ ਜੀ।
ਸਰ, ਦੇਖਿਆ ਜਾਵੇ ਜਿੱਦਾਂ ਵੀ ਇਹਨਾਂ ਦਾ ਹੱਕ ਵੀ ਹੈ, ਧਰਨਾ ਕੋਈ ਲਾ ਸਕਦਾ, ਜਿੱਦਾਂ ਕਮਿਸ਼ਨਰ ਆਫਿਸ ਦੇ ਬਾਹਰ ਲਾਉਂਦੇ, ਲੇਕਿਨ ਪੁਲ ਦੇ ਉੱਤੇ ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਇਹਦਾ ਜ਼ਿੰਮੇਵਾਰ ਕੌਣ ਹੈ?
ਦੇਖੋ ਜੀ, ਫਿਲਹਾਲ ਆਪਾਂ ਇਹਨਾਂ ਨਾਲ ਕਮਿਊਨੀਕੇਸ਼ਨ ਕੀਤੀ ਹੈਗੀ ਹੈ ਜੀ। ਇਹਨਾਂ ਦੇ ਧਿਆਨ ਦੇ ਵਿੱਚ ਇਹ ਮੈਟਰ ਲਿਆਂਦਾ ਹੈਗਾ ਕਿ ਕੰਸਟਰਕਸ਼ਨ ਜਿਹੜੀ ਹੈਗੀ ਆ ਫੁੱਲ ਸਵਿੰਗ 'ਤੇ ਚੱਲ ਰਹੀ ਹੈਗੀ ਹੈ। ਸੋ ਕੋਈ ਵੀ ਇੱਦਾਂ ਦੀ ਘਟਨਾ ਨਾ ਹੋਏ, ਉਸ ਨੂੰ ਅਵੋਇਡ ਕਰਨ ਲਈ ਆਪਾਂ ਇਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਹੈਗਾ। ਹੁਣ ਫਿਰ ਅੱਗੇ ਦੇਖਦੇ ਹਾਂ।
ਕਿਸਾਨ ਜਥੇਬੰਦੀਆਂ ਦੇ ਕੁਝ ਆਗੂ ਹੋਈ, ਤੁਹਾਡੀ ਮੀਟਿੰਗ ਹੋਈ ਹੈ ਕੋਈ?
ਕੋਈ ਮੀਟਿੰਗ ਹੋਈ ਇਹਨਾਂ ਨਾਲ? ਮੀਟਿੰਗ
ਹਾਂਜੀ, ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਸੀ ਜਿਹੜੇ, ਉਹਨਾਂ ਨਾਲ ਮਿਲ ਕੇ ਸਾਰੀ ਗੱਲਬਾਤ ਕੀਤੀ ਗਈ ਹੈ ਜੀ।
ਵੀ ਮਤਲਬ ਜਲਦ ਜਿਹੜਾ ਟ੍ਰਾਂਸਫਰ ਕਰ ਦਿੱਤਾ ਜਾਊਗਾ?
ਦੇਖੋ ਜੀ, ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਹੈਗਾ, ਉਹਨਾਂ ਨੂੰ ਰਿਟਨ ਕਮਿਊਨੀਕੇਸ਼ਨ ਜਿਹੜੀ ਆਪਾਂ ਉਹ ਸਰਵ ਕੀਤੀ ਹੈਗੀ ਹੈ ਜੀ।
ਸਰ, ਕੱਲ੍ਹ ਨੂੰ ਅਗਰ ਕੋਈ ਉਨੀ ਨਿੱਕੀ ਗੱਲਬਾਤ ਹੁੰਦੀ ਹੈ, ਕੋਈ ਹਾਦਸਾ ਹੋ ਜਾਂਦਾ, ਫਿਰ ਜ਼ਿੰਮੇਵਾਰੀ ਤੇ ਇਹਨਾਂ ਨੇ ਤੇ ਪ੍ਰਸ਼ਾਸਨ ਤੇ ਹੀ ਕੱਢਣੀ ਹੈ ਵੀ ਦਾ।
ਦੇਖੋ ਜੀ, ਹਾਲੇ ਹੁਣ ਆਪਾਂ ਇਸ ਬਾਰੇ ਨਹੀਂ, ਹਾਲੇ ਮੈਂ ਉਹੀ ਤੁਹਾਡੇ ਧਿਆਨ 'ਚ ਲਿਆ ਰਿਹਾ ਕਿ ਇਹਨਾਂ ਨੂੰ ਆਪਾਂ ਜਿਹੜੀ ਹੈਗੀ ਕਮਿਊਨੀਕੇਸ਼ਨ ਰਿਟਨ ਦੇ ਵਿੱਚ ਕਰ ਦਿੱਤੀ ਹੈਗੀ ਹੈ ਜੀ। Thank you.
ਉੱਥੇ ਕਿਸਾਨਾਂ ਨੇ ਇਸ ਨੂੰ ਪ੍ਰਸ਼ਾਸਨ ਦੀ ਚਾਲ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਹੀ ਧਰਨਾ ਪ੍ਰਦਰਸ਼ਨ ਕਰਨਗੇ।
ਜਿਹੜੀਆਂ ਸਕੂਲਾਂ ਦੀਆਂ ਛੱਤਾਂ, ਉਹ ਇੱਕ ਸਕੂਲ ਦੀ ਛੱਤ ਨਹੀਂ, ਸਕੂਲਾਂ ਦੀਆਂ ਛੱਤਾਂ ਸਾਰਿਆਂ ਦੀਆਂ ਡਿੱਗਣੇ ਵਾਲੀਆਂ। ਜਿੱਥੇ ਕਿਤੇ ਵੀ ਸਰਕਾਰੀ ਬਿਲਡਿੰਗ ਤੇ ਪੈਸਾ ਲਾਇਆ ਜਾਂਦਾ, ਭਾਵੇਂ ਉਹ ਇਹਨਾਂ ਦੇ ਪੁਲਿਸ ਮੁਲਾਜ਼ਮਾਂ ਦੇ ਦਫ਼ਤਰ ਕਿਉਂ ਨਾ ਹੋਣ, ਉਹਨਾਂ ਦੀ ਆਪਾਂ ਹਾਲਤ ਦੇਖ ਲਓ। ਪਹਿਲੀ ਗੱਲ, ਉੱਥੇ ਮਟੀਰੀਅਲ ਮਾੜਾ ਲਾਇਆ ਜਾਂਦਾ, ਫਿਰ ਉਸ ਤੋਂ ਬਾਅਦ ਉਹਦੀ ਕੋਈ ਸਾਂਭ ਸੰਭਾਲ ਨਹੀਂ ਹੁੰਦੀ, ਉੱਪਰ ਘਾਹ ਫੂਸ ਜੰਮਿਆ ਜਾਂਦਾ। ਭਾਵੇਂ ਤੁਸੀਂ ਇਹਨਾਂ ਦੇ ਸਰਕਾਰੀ ਹਸਪਤਾਲ ਦੇਖ ਲਓ, ਉਹ ਤਾਂ ਡਿੱਗਣੇ ਹੀ ਡਿੱਗਣੇ ਨੇ।
ਅੱਛਾ ਜੀ।
ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਇੱਥੋਂ ਧਰਨਾ ਚੁਕਾ ਕੇ ਇਹ ਕਹਿੰਦੇ ਅਸੀਂ ਉੱਥੇ ਵਰਧਮਾਨ ਲੈ ਜਾਓ, ਦੇਖੋ, ਅਸੀਂ ਇੱਥੇ ਧਰਨਾ ਇਸ ਲਈ ਲਾਇਆ ਹੈ, ਜਿਸ ਪਰਿਵਾਰ ਨਾਲ ਧੱਕਾ ਹੋਇਆ ਤੇ ਉਹਦੀ ਸੁਣਵਾਈ ਨਹੀਂ ਹੋਈ, ਉਹ ਪਰਿਵਾਰ ਇੱਥੇ ਸੀਪੀ ਦਫ਼ਤਰੇ ਆਪਣੀਆਂ ਦਰਖਾਸਤਾਂ ਦਿੰਦਾ ਰਿਹਾ, ਮੇਰੇ ਨਾਲ ਧੱਕਾ ਹੋਇਆ, ਮੇਰੀ ਕੋਈ ਸੁਣਵਾਈ ਕਰੋ ਤੇ ਮੇਰੇ ਉਸ ਧੱਕੇ ਦਾ ਹੱਲ ਕਰੋ।
ਹਾਂਜੀ।
ਜਦੋਂ ਸੁਣਵਾਈ ਨਾ ਹੋਈ ਤਾਂ ਉਹਨਾਂ ਚੋਂ ਦੋਵੇਂ ਭਰਾਵਾਂ ਚੋਂ ਇੱਕ ਭਰਾ ਅੱਕ ਕੇ ਸੁਸਾਈਡ ਕਰ ਗਿਆ। ਤੇ ਇਸ ਕਰਕੇ ਧਰਨਾ ਤਾਂ ਨਹੀਂ ਅਸੀਂ ਇੱਥੋਂ ਹਿਲਾਉਂਦੇ। ਜਿਹੜੀ ਗੱਲ ਪ੍ਰਸ਼ਾਸਨ ਕਹਿੰਦਾ ਕੋਈ ਹਾਦਸਾ ਵਾਪਰ ਜੂ, ਪਹਿਲੀ ਗੱਲ ਤਾਂ ਵਾਪਰਦਾ ਨਹੀਂ, ਜੇ ਵਾਪਰ ਜੂ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ, ਅਸੀਂ ਇਹਦੇ ਵਿੱਚ ਕੋਈ ਜ਼ਿੰਮੇਵਾਰ ਨਹੀਂ। ਸਾਡਾ ਮਸਲਾ ਹੱਲ ਕਰ ਦੇਣ, ਉੱਥੇ ਧਰਨਾ ਕਾਹਨੂੰ ਲਵਾਉਣਾ, ਅਸੀਂ ਉੱਠ ਕੇ ਚਲੇ ਜਾਂਦੇ ਹਾਂ। ਜਿੰਨੀ ਦਿਨ ਇਹ ਮਸਲਾ ਹੱਲ ਨਹੀਂ ਕਰਨਾ ਚਾਹੁੰਦੇ, ਸਾਨੂੰ ਇੱਧਰ ਉੱਧਰ ਟਾਲ ਮਟੋਲ ਕਰਨਾ ਚਾਹੁੰਦੇ, ਸਾਡੇ ਧਰਨੇ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਇਸ ਕਰਕੇ ਅਸੀਂ ਇਸ ਜਗ੍ਹਾ ਤੋਂ ਨਹੀਂ ਹਿੱਲਾਂਗੇ, ਆਪਣਾ ਧਰਨਾ ਅਸੀਂ ਇੱਥੇ ਹੀ ਬਰਕਰਾਰ ਰੱਖਾਂਗੇ।
ਉਹ ਕਹਿੰਦੇ ਜੀ ਵੀ ਧਰਨਾ ਬੇਸ਼ੱਕ ਲਗਾਈ ਰੱਖਣ, ਪਰ ਦੂਜੀ ਜਗ੍ਹਾ ਤੇ ਚਲੇ ਜਾਣ। ਕੀ ਕਾਰਨ, ਕੀ ਮੰਨਦੇ?
ਇਹ ਮਤਲਬ ਚਲਾਕੀਆਂ ਹੁੰਦੀਆਂ ਨੇ, ਪਾਲਸੀਆਂ ਹੁੰਦੀਆਂ ਨੇ। ਇਹ ਇੱਥੋਂ ਕੇਰਾਂ ਠਾਲ ਕੇ ਉੱਥੇ ਵੀ ਹੋ ਸਕਦਾ ਫਿਰ ਨਾ ਬੈਠਣ ਦੇਣ, ਉੱਥੇ ਸਾਨੂੰ ਕਿਹਨੇ ਪੁੱਛਣਾ, ਇੱਕ ਸਾਈਡ 'ਤੇ ਅਸੀਂ ਬੈਠਾਂਗੇ। ਜਦ ਤੁਹਾਡੇ ਨਾਲ ਮੈਂ ਗੱਲੇ ਨਿਬੇੜਤੀ ਵੀ ਅਸੀਂ ਸੀਪੀ ਸਾਹਿਬ ਨੂੰ, ਉਹ ਪਰਿਵਾਰ ਆਪਣੀਆਂ ਦਰਖਾਸਤਾਂ ਦੇ ਅੰਦਰ ਆ ਬਾਰ-ਬਾਰ ਅਪੀਲ ਕਰਦਾ ਰਿਹਾ ਹੈ ਕਿ ਤੁਸੀਂ ਮੇਰੀ ਜਿਹੜੀ ਆ ਸਾਡੀ ਸੁਣਵਾਈ ਕਰੋ, ਸਾਡੇ ਗੱਲ ਧੱਕਾ ਹੋਇਆ ਤੇ ਇੱਥੇ ਸੁਣਵਾਈ ਨਹੀਂ ਹੋਈ, ਇਸੇ ਕਰਕੇ ਅਸੀਂ ਉਰੇ ਲਾਇਆ। ਅਸੀਂ ਤੇ 14 ਤਰੀਕ ਨੂੰ ਸਭ ਤੋਂ ਪਹਿਲਾਂ ਇੱਥੇ ਮੰਗ ਪੱਤਰ ਦਿੱਤਾ ਸੀਪੀ ਸਾਹਿਬ ਦੇ ਦਫ਼ਤਰ ਕਿ ਇਸ ਪਰਿਵਾਰ ਦੀ ਸੁਣਵਾਈ ਕਿਉਂ ਨਹੀਂ ਹੋਈ। 11 ਤਰੀਕ ਨੂੰ ਉਹ ਬੰਦਾ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਸੁਸਾਈਡ ਕਰ ਗਿਆ, ਤੇ ਉਹ ਪਹਿਲਾਂ ਤਾਂ ਸਾਨੂੰ ਆਹ ਗੇਟ ਨਹੀਂ ਸੀ ਟੱਪਣ ਦਿੰਦੇ, ਫਿਰ ਇੱਥੋਂ ਅਸੀਂ ਬੜੀ ਮੁਸ਼ਕਲ ਗਏ ਅੰਦਰ, ਅਸੀਂ ਕਿਹਾ ਯਾਰ ਸਾਨੂੰ ਤੁਸੀਂ ਮੰਗ ਪੱਤਰ ਵੀ ਨਹੀਂ ਦੇਣ ਦਿੰਦੇ। ਫਿਰ ਉਹ ਮੈਡਮ ਪੀਏ ਆਈ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਤੇ ਅਸੀਂ ਫਿਰ ਉੱਥੇ ਹੀ ਬੈਠੇ ਰਹੇ। ਉੱਥੇ ਬੈਠਣ ਦਾ ਸਾਡਾ ਕੋਈ ਕਾਰਨ ਨਹੀਂ ਸੀ, ਬੈਠਣਾ ਅਸੀਂ ਬਾਹਰ ਸੀ। ਸਾਨੂੰ ਉਹ ਮੈਡਮ ਕਹਿੰਦੇ ਜਿਹੜੇ ਪੀਏ ਨੇ ਸੀਪੀ ਸਾਹਿਬ ਦੇ, ਉਹ ਕਹਿੰਦੇ ਵੀ ਤੁਸੀਂ ਥੋੜ੍ਹੀ ਦੇਰ ਇੱਥੇ ਆਪਣੇ ਬੰਦਿਆਂ ਨਾਲ ਵਿਚਾਰ ਕਰ ਲਓ ਤੇ ਅਸੀਂ ਆਪਣੇ ਮੁਲਾਜ਼ਮਾਂ ਗੱਲ ਸਲਾਹ ਮਸ਼ਵਰਾ ਕਰ ਲਈਏ। ਅਸੀਂ ਉਸ ਕਰਕੇ ਅਸੀਂ ਉਸ ਦਿਨ ਅੰਦਰ ਧਰਨਾ ਲਾਇਆ, ਨਹੀਂ ਤਾਂ ਅਸੀਂ ਧਰਨਾ ਤਾਂ ਪਹਿਲਾਂ ਹੀ ਸੋਚਿਆ, ਸਾਡੀ ਵਿਉਂਤਬੰਦੀ ਸੀ ਇੱਥੇ ਲਾਉਣਾ ਸੀ, ਇੱਥੇ ਲਾ ਕੇ ਰੱਖਣਾ।
ਅੱਛਾ, ਕੋਈ ਪੁਲਿਸ ਮੁਲਾਜ਼ਮਾਂ ਵੱਲੋਂ ਤੁਹਾਨੂੰ ਜਿਹੜਾ ਕੋਈ ਨੋਟਿਸ ਆਇਆ ਕੋਈ?
ਕੋਈ ਲੈ ਕੇ ਆਏ ਸੀ ਕੋਈ ਕਾਗਜ਼ ਪੱਤਰ, ਸਾਡੇ ਬੰਦਿਆਂ ਨੇ ਫੜਿਆ ਤਾਂ ਨਹੀਂ, ਤੇ ਉਹ ਅਸੀਂ ਪ੍ਰਧਾਨ ਜੀ ਕੋਲ ਉਹਦੀ ਫੋਟੋ ਖਿੱਚ ਕੇ ਡੱਲੇਵਾਲ ਸਾਹਿਬ ਕੋਲ ਭੇਜਤੀ ਹੈ ਵੀ ਇਸ ਤਰ੍ਹਾਂ ਕਹਿੰਦੇ ਇੱਥੋਂ ਜਾਣ ਲਈ, ਤੇ ਡੱਲੇਵਾਲ ਸਾਹਿਬ ਕਹਿੰਦੇ ਵੀ ਨਹੀਂ, ਆਪਾਂ ਨੇ ਇੱਥੇ ਹੀ ਬੈਠਣਾ, ਧਰਨਾ ਇੱਥੇ ਪੱਕਾ ਲਾ ਕੇ ਰੱਖਣਾ।
ਪ੍ਰਧਾਨ ਜੀ ਨਾਲ ਤੁਹਾਡੀ ਕੋਈ ਮੀਟਿੰਗ ਹੋਈ ਹੈ, ਗੱਲਬਾਤ ਹੋਈ ਹੈ?
ਡੱਲੇਵਾਲ ਸਾਹਿਬ ਗੱਲ ਮੀਟਿੰਗ ਨਹੀਂ ਹੋਈ ਸਾਡੀ, ਫੋਨ ਤੇ ਹੀ ਗੱਲ ਹੋਈ ਸੀ।
ਇੱਥੇ ਹੋਊਗਾ ਧਰਨਾ?
ਹਾਂਜੀ, ਧਰਨਾ ਇੱਥੇ ਹੀ ਰਹੇਗਾ ਪੱਕਾ ਰਹੇਗਾ।
ਫੈਸਲਾ ਤੁਹਾਡਾ ਪੱਕਾ ਹੀ ਹੈ?
ਹਾਂਜੀ ਹਾਂ, ਇੱਥੇ ਹੀ ਰਹੇਗਾ ਜੀ ਧਰਨਾ। ਇੱਥੋਂ ਧਰਨਾ ਹਿਲਾ ਕੇ ਅਸੀਂ ਕਾਹਦੇ ਜੋਗੇ ਹਾਂ?
ਠੀਕ ਹੈ।
ਹਾਂਜੀ ਹਾਂਜੀ, ਇਹਦਾ ਤਾਂ ਅਸੀਂ ਫਿਰ ਅਸੀਂ ਕਾਹਦੇ ਜੋਗੇ ਹਾਂ? ਇਹਦਾ ਮੁਲਾਜ਼ਮ ਦਾ ਇਹ ਵੀ ਕਹੀ ਜਾਂਦੇ ਆ ਪੋਸਟਮਾਰਟਮ ਕਰਾ ਕੇ ਉਹ ਬੰਦੇ ਦਾ ਸੰਸਕਾਰ ਕਰੋ, ਧਰਨਾ ਲਾ ਕੇ ਰੱਖੋ ਉਰੇ। ਬਹੁਤ ਤਰ੍ਹਾਂ ਦੀਆਂ ਚੁਸਤੀਆਂ ਚਲਾਕੀਆਂ ਕਰੀਆਂ ਜਾਂਦੀਆਂ, ਅਸੀਂ ਕਿਸੇ ਵੀ ਇਹਨਾਂ ਦੀ ਚੁਸਤੀ ਚਲਾਕੀ ਦੇ ਵਿੱਚ ਨਹੀਂ ਆਉਂਦੇ। ਉਹ ਪਰਿਵਾਰ
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।